ਨਮਸਕਾਰ ਦੋਸਤੋ, ਅੱਜ Hoshiarpur ਦੇ ਵਿੱਚ ਚੋਰੀ ਦੀਆਂ ਘਟਨਾਵਾਂ ਦਿਨੋਂ ਦਿਨ ਵੱਧ ਰਹੀਆਂ। Hoshiarpur 'ਚ ਜਿਹੜੀ ਐਕਟਿਵਾ ਚੋਰੀ ਹੋਈ ਹੈ, ਅੱਜ ਉਹਨਾਂ ਦੇ ਨਾਲ ਅਸੀਂ ਖਾਸ ਇੰਟਰਵਿਊ ਕਰਨ ਆਏ ਹਾਂ। ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਚੰਦਰ ਕੁਮਾਰ ਬਸਰਾ ਜੀ।
ਤੇ ਜਿਹੜੀ ਤੁਹਾਡੀ ਐਕਟਿਵਾ ਚੋਰੀ ਹੋਈ ਆ, ਉਹ ਕਿੱਥੋਂ ਹੋਈ ਆ?
ਮੇਰੀ ਸ਼ਮਸ਼ਾਨ ਘਾਟ ਤੋਂ ਹੋਈ ਹੈ।
ਤੇ ਕਿੰਨਾ ਕੁ ਟਾਈਮ ਸੀਗਾ ਜਿਹੜਾ ਚੋਰੀ ਹੋਈ ਉੱਥੋਂ?
ਦੇਖੋ, ਸਾਡੇ ਨਾ ਮੁਹੱਲੇ 'ਚ ਡੈਥ ਹੋਈ ਸੀ, ਮੈਂ ਸੁਭਾਸ਼ ਨਗਰ ਰਹਿੰਦਾ ਜੀ। ਉੱਥੇ ਡੈਥ ਹੋਈ ਸੀ, 12:30 ਵਜੇ ਦਾ ਟਾਈਮ ਸੀ, 12:30 ਵਜੇ ਉੱਥੇ ਪਹੁੰਚ ਗਏ ਸੀ। ਅਸੀਂ ਸੰਸਕਾਰ ਕਰਕੇ ਬਾਹਰ ਆਏ 1 ਵਜੇ, ਤਾਂ ਬਾਅਦ 'ਚੋਂ ਦੇਖਿਆ ਕਿ ਸਾਡੀ ਐਕਟਿਵਾ ਹੀ ਉੱਥੇ ਹੈ ਨਹੀਂ ਸੀਗੀ।
ਤੇ ਤੁਸੀਂ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ ਆ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਨੂੰ ਤਾਂ ਪਹਿਲੀ ਗੱਲ ਤਾਂ ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਪ੍ਰਧਾਨ ਪ੍ਰਧੂਨ ਹੈਗੇ ਆ ਜੀ, ਪਹਿਲਾਂ ਤਾਂ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉੱਥੇ ਜਾਂ ਤਾਂ ਇੱਕ ਅੱਧਾ ਬੰਦਾ ਸਿਕਿਉਰਿਟੀ ਗਾਰਡ ਰੱਖ ਲਓ, ਜਾਂ ਫਿਰ ਉੱਥੇ ਕੋਈ ਕੈਮਰੇ ਕੁਮਰੇ ਲਗਾ ਲਓ। ਠੀਕ ਹੈ ਜੀ, ਉੱਥੇ ਨਾ ਤਾਂ ਕੋਈ ਕੈਮਰਾ ਤੇ ਨਾ ਉੱਥੇ ਕੋਈ ਸਿਕਿਉਰਿਟੀ ਆ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਹੈਗੀ ਜੀ ਉੱਥੇ। ਪਹਿਲੀ ਗੱਲ ਤਾਂ ਜੀ ਇੱਕ ਇਹ ਆ ਕਿ ਜੇ ਉੱਥੇ ਕੋਈ ਬੰਦਾ ਜਾਂਦਾ ਆ ਸੰਸਕਾਰ ਤੇ, ਉਹ ਆਪਣੇ ਨਾਲ ਇੱਕ ਬੰਦਾ ਜ਼ਰੂਰ ਲੈ ਕੇ ਜਾਵੇ ਤੇ ਇੱਕ ਬੰਦਾ ਆਪਣੇ ਕੋਲ ਐਕਟਿਵਾ 'ਤੇ ਖੜ੍ਹੀ ਕਰ ਦੇਵੇ ਤੇ ਇੱਕ ਅੰਦਰ ਜਾਵੇ। ਠੀਕ ਹੈ ਜੀ। ਦੂਜੇ ਨੰਬਰ ਤੇ ਇਹ ਆ ਜੀ, ਮੇਰੀ ਐਕਟਿਵਾ ਗਵਾਚੀ ਆ, ਮੈਂ ਸਾਰੇ ਪਾਸੇ ਘੁੰਮ ਰਿਹਾ ਸੀਗਾ, ਮੈਨੂੰ ਪਤਾ ਜੀ ਮੇਰਾ ਕੀ ਹਾਲ ਹੈ। ਠੀਕ ਹੈ ਜੀ, ਮੈਂ ਥਾਣੇ 'ਚ ਵੀ ਗਿਆ, FIR ਕਰਾਈ, ਉਹਨਾਂ ਨੇ ਵੀ ਮੈਨੂੰ ਥੋੜ੍ਹਾ ਜਿਹਾ ਇੱਦਾਂ ਹੀ ਪਹਿਲਾਂ ਕਚਹਿਰੀਆਂ ਭੇਜਿਆ ਵੀ ਕਿਤੇ ਭੇਜਿਆ ਜੀ, ਐਪਲੀਕੇਸ਼ਨ ਲਿਖ ਕੇ ਲੈ ਕੇ ਆਓ, ਫਲਾਨਾ ਕਰਕੇ ਆਓ। ਮੈਂ ਉੱਥੇ ਵੀ ਪਰੇਸ਼ਾਨ ਹੋਇਆ ਜੀ। ਇੱਕ ਤਾਂ ਬੰਦੇ ਦੀ ਚੀਜ਼ ਗਵਾਚੀ ਹੁੰਦੀ, ਉੱਪਰੋਂ ਪ੍ਰਸ਼ਾਸਨ ਇੱਦਾਂ ਕਰੇ ਤਾਂ ਫਿਰ ਇਹ ਵੀ ਗਲਤ ਗੱਲ ਹੈ।
ਤੇ ਜਿਹੜਾ ਐਕਟਿਵਾ ਦਾ ਕਿੰਨਾ ਨੰਬਰ ਹੈ?
PB 07 AY 3784 ਮੇਰਾ ਨੰਬਰ ਹੈ।
ਤੇ ਕੋਈ ਕਾਗਜ਼ ਪੱਤਰ ਜਿਹੜੇ ਐਕਟਿਵਾ ਦੇ ਵਿੱਚ ਹੀ ਹੈ ਜਾਂ ਫਿਰ ਤੁਹਾਡੇ ਕੋਲ ਆ ਉਹ?
ਦੇਖੋ ਜੀ, ਕਾਗਜ਼ ਪੱਤਰ ਸਾਰੇ ਵਿੱਚ ਹੈ ਜੀ, ਮੇਰਾ ਲਾਇਸੈਂਸ ਤੱਕ ਵਿੱਚ ਹੈ ਜੀ। ਜਿਹੜੀ ਐਕਟਿਵਾ ਉਹ ਮੇਰੇ ਦੋਸਤ ਨੇ ਮੈਨੂੰ ਗਿਫਟ ਦਿੱਤੀ ਸੀਗੀ ਜੀ, ਤਾਂ ਉਹਦੇ ਵਿੱਚ ਜਿਹੜੀ ਆਰਸੀ ਆ ਉਹ ਆਂਟੀ ਉਹਨਾਂ ਦੇ ਨਾਮ ਤੇ ਬੋਲਦੀ ਹੈ ਜੀ, ਜੀਵਨ ਲਤਾ ਉਹਨਾਂ ਦੇ ਨਾਮ ਤੇ।
ਤੇ ਜੇਕਰ ਤੁਹਾਨੂੰ ਕੋਈ ਵੀ ਪੰਜਾਬੀ ਜਾਂ ਆਪਣੇ ਯੂਪੀ ਬਿਹਾਰ ਦਾ ਕੋਈ ਵੀ ਜੇਕਰ ਤੁਹਾਨੂੰ ਕਾਲ ਕਰੇ, ਤਾਂ ਉਹ ਤੁਹਾਡਾ ਨੰਬਰ ਜਿਹੜਾ ਕਿੰਨਾ ਆ, ਜਿਹੜਾ ਦਰਸ਼ਕਾਂ ਨੂੰ ਦੱਸ ਸਕਦੇ ਹੋ?
ਹਾਂਜੀ ਹਾਂਜੀ, ਜ਼ਰੂਰ ਜੀ। 6280969674 ਮੇਰਾ ਨੰਬਰ ਹੈ ਜੀ। ਤੇ ਜੇ ਕਿਸੇ ਨੂੰ ਮੇਰੀ ਐਕਟਿਵਾ ਕਿਤੇ ਦਿਖਦੀ ਆ ਜਾਂ ਕੋਈ ਹੋਰ ਹੁੰਦੀ ਆ, ਮਿਲਦੀ ਆ, ਤਾਂ ਮੈਨੂੰ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ।
ਤੇ ਜੇਕਰ ਐਕਟਿਵਾ ਤੁਹਾਨੂੰ ਕੋਈ ਕੰਟੈਕਟ ਕਰਕੇ ਦੱਸਦਾ ਕਿ ਕੀ ਉਹਨਾਂ ਨੂੰ ਤੁਸੀਂ ਆਪਣਾ ਕੋਈ ਇਨਾਮ ਵਜੋਂ ਦੇ ਸਕਦੇ ਕਿ ਨਹੀਂ ਦੇ ਸਕਦੇ?
ਹਾਂਜੀ, ਉਹ ਗੁਪਤ ਰੱਖਾਂਗੇ ਜੀ।